ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਾਂ ਲਾਲਾ ਤਾਹੀਂ ਦੁੱਧ ਪਿਲਾਇਆ। ਭੋਰਾ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਪਵਿੱਤਰ ਗਿਲਾਸਾਂ ਦੇ ਤੁਹਾਨੂੰ ਦਿਖਾਵਾਂਗੇ, ਜਿੱਥੇ ਕਿ ਗੁਰੂ ਦੇ ਲਾਲਾਂ ਨੂੰ ਬਾਬਾ moti ram mehra ਨੇ ਜਿਹੜਾ ਹੈ ਦੁੱਧ ਪਿਲਾਇਆ ਸੀ। ਗੁਰੂ ਦੇ ਲਾਲਾਂ ਨੂੰ ਗਲਾਸਾਂ ਦੇ ਵਿੱਚ ਦੁੱਧ ਪਿਲਾਇਆ ਸੀ ਬਾਬਾ moti ram mehra ਜੀ ਨੇ, ਜਿਨ੍ਹਾਂ ਨੂੰ ਕਿ ਕੋਹਲੂ ਦੇ ਵਿੱਚ ਪੀਲ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਇਹ ਉਸ ਗੁਰੂ ਘਰ ਦੀਆਂ ਤਸਵੀਰਾਂ ਨੇ। ਬਾਬਾ moti ram mehra ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਕਿ ਉਹ ਰੂਹ ਜਿਹਨੇ ਮਾਤਾ ਗੁਜਰ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਪਿਲਾਉਣ ਦੀ ਸੇਵਾ ਕੀਤੀ ਸੀ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਉਹਨਾਂ ਦੇ ਨਾਲ ਬਾਅਦ ਦੇ ਵਿੱਚ ਕੀ ਵਾਪਰੇਗਾ। ਮੁਗਲ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੋਹਲੂ ਦੇ ਵਿੱਚ ਪੀਲ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਮੌਜੂਦ ਹਾਂ fatehgarh sahib ਦੀ ਪਵਿੱਤਰ ਧਰਤੀ ਉੱਤੇ। ਵਿਰਾਗਮਈ ਤੇ ਗੌਰਵਮਈ ਇਤਿਹਾਸ ਸਿੱਖ ਧਰਮ ਦਾ ਜੇਕਰ ਗੱਲਬਾਤ ਕੀਤੀ ਜਾਵੇ, safar e shadat ਦੇ ਦਿਨ ਚੱਲ ਰਹੇ ਨੇ, ਸ਼ਹੀਦੀਆਂ ਦੇ ਇਸ ਦਿਨਾਂ ਦੇ ਵਿੱਚ ਸੰਗਤ ਜਿਹੜੀ ਹੈ ਨਤਮਸਤਕ ਹੋਣ ਪਾਉਂਦੀ, ਤੇ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਬਾਬਾ moti ram mehra ਜੀ ਦੇ ਗੁਰਦੁਆਰਾ ਸਾਹਿਬ ਦੀ। ਤਾਂ ਇਤਿਹਾਸ ਜੇਕਰ ਜੁੜਿਆ ਹੋਇਆ ਤਾਂ ਕਾਫੀ ਵੱਡਾ ਇਤਿਹਾਸ ਹੈ ਸਿੱਖ ਧਰਮ ਦਾ। ਬਾਬਾ moti ram mehra ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਕਿ ਉਹ ਰੂਹ ਜਿਹਨੇ ਮਾਤਾ ਗੁਜਰ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਪਿਲਾਉਣ ਦੀ ਸੇਵਾ ਕੀਤੀ ਸੀ, ਤੇ ਉਸ ਦੇ ਬਾਅਦ ਜਿਹੜਾ ਹੈ ਮੁਗਲ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੋਹਲੂ ਦੇ ਵਿੱਚ ਪੀਲ ਦਿੱਤਾ ਗਿਆ ਸੀ। ਗੁਰਦੁਆਰਾ ਸਾਹਿਬ ਦੇ ਪਵਿੱਤਰ ਦਰਸ਼ਨ ਕਰਵਾਉਣ ਜਾ ਰਹੇ ਹਾਂ ਤੁਹਾਨੂੰ, ਤੇ ਦੁੱਧ ਦੇ ਗਲਾਸ ਵੀ ਜਿਹੜੇ ਇੱਥੇ ਮੌਜੂਦ ਨੇ। ਜੇਕਰ ਦੇਖਿਆ ਜਾਵੇ ਸਾਡਾ ਸਿੱਖ ਇਤਿਹਾਸ ਇੰਨਾ ਪਵਿੱਤਰ, ਇੰਨਾ ਗੌਰਵਮਈ, ਇੰਨਾ ਵਿਰਾਗਮਈ ਹੈ, ਤਾਂ ਇਸ ਇਤਿਹਾਸ ਦੀ ਜੇਕਰ ਗੱਲਬਾਤ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਸੰਗਤਾਂ ਵਾਸਤੇ ਇਤਿਹਾਸ ਵੀ ਲਿਖਿਆ ਹੋਇਆ, ਅਮਰ ਸ਼ਹੀਦ ਧੰਨ ਧੰਨ ਬਾਬਾ moti ram mehra ਜੀ, ਜਿਨ੍ਹਾਂ ਨੇ ਕਿ ਸਰਬੰਸਦਾਨੀ ਦੇ ਪਰਿਵਾਰ, ਜਿਹੜਾ ਕਿ ਦੇਖਿਆ ਜਾਵੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਰਿਵਾਰ, ਜਿਨ੍ਹਾਂ ਦੇ ਪਰਿਵਾਰ ਨੂੰ ਇੱਕ ਸੇਵਾ ਕੀਤੀ ਸੀਗੀ। ਜੇਕਰ ਦੇਖਿਆ ਜਾਵੇ ਇਨਸਾਨੀਅਤ ਦਿਖਾਈ ਆਪਣਾ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਉਹਨਾਂ ਦੇ ਨਾਲ ਬਾਅਦ ਦੇ ਵਿੱਚ ਕੀ ਵਾਪਰੇਗਾ। ਮੁਗਲ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੋਹਲੂ ਦੇ ਵਿੱਚ ਪੀਲ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਦਸਮ ਪਿਤਾ ਨੇ ਆਪਣੇ ਪਰਿਵਾਰ ਨੂੰ ਵਾਰਿਆ, ਤੇ ਉੱਥੇ ਹੀ ਦੂਸਰੇ ਪਾਸੇ ਅਮਰ ਸ਼ਹੀਦ ਧੰਨ ਧੰਨ ਬਾਬਾ moti ram mehra ਜੀ ਨੇ ਵੀ ਆਪਣੇ ਸਾਡੇ ਪਰਿਵਾਰ ਵਾਸਤੇ, ਸਾਡੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਬਹੁਤ ਵੱਡੀ ਕੁਰਬਾਨੀ ਦਿੱਤੀ ਸੀ। ਦੁੱਧ ਦਾ ਗਿਲਾਸ ਭਰ ਕੇ ਰੋਜ਼ ਲੈ ਕੇ ਜਾਂਦੇ ਸੀਗੇ ਤੇ ਮੁਗਲ ਸਰਕਾਰ ਨੂੰ ਪੈਸੇ ਫੜਾ ਕੇ ਮੋਹਰਾਂ ਫੜਾਈਆਂ ਜਾਂਦੀਆਂ ਸੀ ਕਿ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾਵੇ, ਤੇ ਸੇਵਾ ਦੇ ਭਾਵਨਾ ਰੱਖੀ ਗਈ। ਤੁਸੀਂ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ, ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਹੈ। ਇਤਿਹਾਸ ਦੇ ਨਾਲ ਨਾਲ ਕੁਝ ਕੁਝ ਕੜੀਆਂ ਇਹੋ ਜਿਹੀਆਂ ਜੁੜੀਆਂ ਹੋਈਆਂ ਨੇ ਜੋ ਕਿ ਦਿਲ ਨੂੰ ਬਹੁਤ ਛੂੰਹਦੀਆਂ ਨੇ। ਤਾਂ ਇਹ ਪਵਿੱਤਰ ਦਰਸ਼ਨ ਜਿਹੜੇ ਨੇ ਬਾਬਾ moti ram mehra ਜੀ ਦੇ ਗੁਰਦੁਆਰਾ ਘਰ ਦੇ ਨੇ, ਤਾਂ ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ। ਤੇ ਅਸੀਂ ਖੁਦ ਪਹੁੰਚੇ ਹਾਂ ਅੱਜ, ਤਾਂ ਭੋਰਾ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਪਵਿੱਤਰ ਗਿਲਾਸਾਂ ਦੇ ਤੁਹਾਨੂੰ ਦਿਖਾਵਾਂਗੇ, ਜਿੱਥੇ ਕਿ ਗੁਰੂ ਦੇ ਲਾਲਾਂ ਨੂੰ ਬਾਬਾ moti ram mehra ਨੇ ਜਿਹੜਾ ਹੈ ਦੁੱਧ ਪਿਲਾਇਆ ਸੀਗਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼ਾਇਦ ਇੱਕ ਵਾਰੀ ਤੁਹਾਨੂੰ ਹੈਰਾਨ ਕਰਨਗੀਆਂ। ਇਹ ਭੋਰਾ ਸਾਹਿਬ ਹੈ ਜਿੱਥੇ ਸੰਗਤ ਬੈਠ ਕੇ ਦਰਸ਼ਨ ਕਰਦੀ ਹੈ। ਤਾਂ ਦੇਖਿਆ ਜਾਵੇ ਕਿ ਸਥਾਨ ਪਵਿੱਤਰ ਹੈ, ਜਿਸ ਕਰਕੇ ਪੂਰੀ ਤਿਆਰੀ ਜਿਹੜੀ ਇਸ ਚੀਜ਼ ਦੀ ਰੱਖੀ ਹੋਈ ਹੈ, ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜੇ ਗੁਰੂ ਦੇ ਲਾਲਾਂ ਨੂੰ ਗਲਾਸਾਂ ਦੇ ਵਿੱਚ ਦੁੱਧ ਪਿਲਾਇਆ ਸੀ ਬਾਬਾ moti ram mehra ਜੀ ਨੇ, ਜਿਨ੍ਹਾਂ ਨੂੰ ਕਿ ਕੋਹਲੂ ਦੇ ਵਿੱਚ ਪੀਲ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਇਹ ਉਸ ਗੁਰੂ ਘਰ ਦੀਆਂ ਤਸਵੀਰਾਂ ਨੇ ਜੋ ਕਿ ਸਿੱਖ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਨੇ। ਆਹ ਦੋ ਗਲਾਸ ਜਿਹੜੇ ਕਿ ਤੁਸੀਂ ਦੇਖ ਰਹੇ ਹੋ, ਇਸ ਨੂੰ ਇੱਕ ਕੇਸ ਦੇ ਵਿੱਚ ਸਜਾਇਆ ਹੋਇਆ ਹੈ, ਕਿਉਂਕਿ ਇਹ ਇਤਿਹਾਸਕ ਤੇ ਪਵਿੱਤਰ ਚੀਜ਼ ਹੈ ਜਿਹੜੀ ਕਿ ਸਿੱਖ ਇਤਿਹਾਸ ਨਾਲ ਜੁੜੀ ਹੋਈ। ਆਉਣ ਵਾਲੀ ਪੀੜ੍ਹੀਆਂ, ਆਉਣ ਵਾਲੀ ਸਾਰੀ ਸੰਗਤ ਇਸ ਦੇ ਦਰਸ਼ਨ ਕਰਦੀ ਹੈ। ਬੱਚਿਆਂ ਨੂੰ ਇਸ ਇਤਿਹਾਸ ਦੇ ਬਾਰੇ ਜਿਹੜਾ ਜਾਣੂ ਕਰਵਾਇਆ ਜਾਂਦਾ ਹੈ, ਕਿਸ ਗਲਾਸ ਕਿਹਨਾਂ ਨੇ ਦੁੱਧ ਪਿਲਾਇਆ ਸੀ। ਬਹੁਤ ਗੌਰਵਮਈ ਇਤਿਹਾਸ ਹੈ। ਇਸ ਭੋਰਾ ਸਾਹਿਬ ਦੇ ਵਿੱਚ ਜਿਹੜੇ ਨੇ ਇਹ ਤਸਵੀਰਾਂ ਜ਼ਰੂਰ ਦਿਖਾਈਆਂ ਗਈਆਂ ਨੇ, ਤਾਂ ਜੋ ਸੰਗਤ ਨੂੰ ਇਸ ਚੀਜ਼ ਦਾ ਪਤਾ ਲੱਗਦਾ ਰਹੇ ਕਿ ਸਾਡੇ ਇਤਿਹਾਸ ਦੇ ਵਿੱਚ ਕਿੰਨਾ ਕੁਝ ਜੁੜਿਆ ਹੋਇਆ ਹੈ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਾਂ ਲਾਲਾਂ ਤਾਹੀਂ ਦੁੱਧ ਪਿਲਾਇਆ। ਤਾਂ ਇਤਿਹਾਸਕ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ moti ram mehra ਜੀ ਦੇ ਦਰਸ਼ਨ ਤੁਹਾਨੂੰ ਕਰਵਾਏ ਨੇ, ਜਿੱਥੇ ਕਿ ਵੱਡਾ ਇਤਿਹਾਸ fatehgarh sahib ਦੀ ਧਰਤੀ ਦੇ ਨਾਲ ਜੁੜਿਆ। ਜਦੋਂ ਸਾਡੇ ਗੁਰੂ ਦੇ ਲਾਲਾਂ ਨੂੰ, ਮਾਤਾ ਗੁਜਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਰਾਤਾਂ ਗੁਜ਼ਾਰਨੀਆਂ ਪਈਆਂ ਸੀ, ਜ਼ੁਲਮ ਦੇ ਤਹਿਤ ਜਿਹੜੀ ਇਹ ਲੜਾਈ ਲੜ ਰਹੇ ਸੀ, ਤਾਂ ਉਦੋਂ ਬਾਬਾ moti ram mehra ਜੀ ਜਿਹੜੇ ਨੇ ਮੁਗਲ ਸਰਕਾਰ ਦੇ ਖਿਲਾਫ ਹੋ ਕੇ ਦੁੱਧ ਪਿਲਾਉਣ ਵਾਸਤੇ ਜਾਂਦੇ ਸੀ, ਇੱਕ ਸੇਵਾ ਕਰਦੇ ਸੀ, ਜਿਸ ਦੇ ਤਹਿਤ ਉਹਨਾਂ ਨੂੰ ਉਸ ਤੋਂ ਬਾਅਦ ਜਿਹੜਾ ਕੋਹਲੂ ਦੇ ਵਿੱਚ ਪੀਲ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਵੱਡਾ ਇਤਿਹਾਸ ਜੁੜਿਆ। ਤਾਂ ਜਿੰਨੀਆਂ ਵੀ ਕੁਰਬਾਨੀਆਂ ਸਾਡੇ ਸਿੱਖ ਇਤਿਹਾਸ ਦੇ ਵਿੱਚ ਹੋਈਆਂ, ਸਭ ਨੂੰ ਜਿਹੜਾ ਹੈ ਇੱਕ ਨਤਮਸਤਕ ਕਰਨ ਵਾਸਤੇ, ਸ਼ਰਧਾਂਜਲੀ ਦੇਣ ਵਾਸਤੇ ਕੁਝ ਨਾ ਕੁਝ ਜਿਹੜਾ ਹੈ ਕੀਤਾ ਗਿਆ। ਤਾਂ ਹੁਣ fatehgarh sahib ਦੀ ਧਰਤੀ ਦੇ ਉੱਤੇ ਇੱਕ ਗੁਰਦੁਆਰਾ ਘਰ ਜਿਹੜਾ ਬਣਿਆ ਹੋਇਆ ਹੈ, ਗੁਰੂ ਘਰ ਬਣਿਆ ਹੋਇਆ, ਬਾਬਾ moti ram mehra ਜੀ ਦੇ ਯਾਦ ਦੇ ਵਿੱਚ ਸੰਗਤ ਨਤਮਸਤਕ ਹੋਣ ਜਾਂਦੀ ਹੈ। ਦੁੱਧ ਦੇ ਗਲਾਸ ਤੁਹਾਨੂੰ ਦਿਖਾਏ ਨੇ, ਜਿਸ ਦੇ ਵਿੱਚ ਕਿ ਬਾਬਾ moti ram mehra ਜੀ ਗੁਰੂ ਦੇ ਲਾਲਾਂ ਨੂੰ ਤੇ ਮਾਤਾ ਗੁਜਰ ਜੀ ਨੂੰ ਦੁੱਧ ਪਿਲਾਉਣ ਵਾਸਤੇ ਜਾਂਦੇ ਸੀ। ਤਾਂ ਜਿਹੜੀ ਪੁੰਨ ਕਮਾਇਆ, ਸੇਵਾ ਕਮਾਈਆਂ, ਤੇ ਜਿਸ ਦੇ ਪਰਿਵਾਰ ਨੂੰ ਵੀ ਅੱਜ ਜਿਹੜੇ ਨੇ ਲੋਕ ਨਤਮਸਤਕ ਹੁੰਦੇ ਨੇ, ਯਾਦ ਕਰਦੇ ਨੇ। ਤਾਂ ਇੱਦਾਂ ਦੀ ਹੋਰ ਵੀ ਤੁਹਾਡੇ ਨਾਲ ਜ਼ਰੂਰ ਕਹਾਣੀਆਂ ਦਿਖਾਉਂਦੇ ਰਵਾਂਗੇ, ਤੁਹਾਨੂੰ fatehgarh sahib ਦੀਆਂ ਸਾਰੇ ਗੁਰਦੁਆਰਾ ਘਰ ਦੇ ਜਿਹੜੇ ਨੇ ਦਰਸ਼ਨ ਕਰਾਵਾਂਗੇ। ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times.